ਕਾਫੀ ਸਮੇਂ ਤੋਂ ਮੈਨੂੰ ਇਹ ਮੈਸੇਜ ਪ੍ਰਾਪਤ ਹੋ ਰਹੇ ਨੇ ਵੀ salary person form number 16 ਤੋਂ ਬਗੈਰ ਆਪਣੀ ਇਨਕਮ ਟੈਕਸ ਦੀ ਰਿਟਰਨ ਫਾਈਲ ਕਰ ਸਕਦਾ ਹੈ ਕਿ ਨਹੀਂ। ਜੀ ਹਾਂ, ਮੈਂ ਬਿਨਾਂ ਸਮਾਂ ਗਵਾਏ ਤੁਹਾਨੂੰ ਪਹਿਲੇ ਦੇ ਵਿੱਚ ਹੀ ਆਨਸਰ ਦੇ ਸਕਦਾ ਹਾਂ ਕਿ ਤੁਸੀਂ ਫਾਰਮ ਨੰਬਰ 16 ਤੋਂ ਬਗੈਰ ਆਪਣੀ ਇਨਕਮ ਟੈਕਸ ਦੀ ਰਿਟਰਨ ਫਾਈਲ ਕਰ ਸਕਦੇ ਹੋ। ਪਰ ਇਸ ਤੋਂ ਪਹਿਲਾਂ ਕਿ ਤੁਸੀਂ ਇਹ ਵੀਡੀਓ ਨੂੰ ਸਕਿਪ ਕਰੋ, ਮੈਂ ਤੁਹਾਨੂੰ ਦੱਸ ਦਵਾਂ ਕਿ ਤੁਸੀਂ ਫਾਈਲ ਤਾਂ ਕਰ ਸਕਦੇ ਹੋ, ਪਰ ਤੁਹਾਨੂੰ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ ਵੀ ਆਖਰਕਾਰ ਤੁਸੀਂ ਇਸ ਨੂੰ ਕਿਸ ਚੀਜ਼ ਦੇ ਨਾਲ ਮੈਚ ਕਰੋਗੇ ਅਤੇ ਕਿਹੜੀ ਚੀਜ਼ ਤੁਹਾਡੇ ਕੋਲ ਹੋਣੀ ਜ਼ਰੂਰੀ ਹੈ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰ ਦੱਸਾਂਗਾ ਵੀ ਜੇਕਰ ਤੁਹਾਡੇ ਕੋਲ ਫਾਰਮ ਨੰਬਰ 16 ਨਹੀਂ ਹੈ ਤਾਂ ਤੁਸੀਂ ਆਪਣੀ ਕਿਸ ਤਰ੍ਹਾਂ ਇਨਕਮ ਟੈਕਸ ਦੀ ਰਿਟਰਨ ਫਾਈਲ ਕਰਨੀ ਹੈ। ਸਿਰਫ ਜਾਣੇ ਅਣਜਾਣੇ ਦੇ ਵਿੱਚ ਗਲਤ ਇਨਫੋਰਮੇਸ਼ਨ ਦੇ ਨਾਲ ਰਿਟਰਨ ਫਾਈਲ ਕਰਨ ਦਾ ਕੋਈ ਵੀ ਬੈਨੀਫਿਟ ਨਹੀਂ ਹੋਵੇਗਾ, ਤੁਹਾਨੂੰ ਨੁਕਸਾਨ ਵੀ ਹੋ ਸਕਦਾ ਹੈ। ਸੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤਾਂ ਜੋ ਤੁਸੀਂ ਸਮਝ ਸਕੋ ਵੀ ਸੈਲਰੀਡ ਪਰਸਨ ਬਿਨਾਂ ਫਾਰਮ ਨੰਬਰ 16 ਤੋਂ ਇਨਕਮ ਟੈਕਸ ਰਿਟਰਨ ਕਿਸ ਤਰ੍ਹਾਂ ਫਾਈਲ ਕਰ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਕਵਲਜੀਤ ਸਿੰਘ ਹੈ, ਮੈਂ ਇੱਕ ਇਨਫਲੂਐਂਸਰ ਹਾਂ। ਇਨਕਮ ਟੈਕਸ ਡਿਪਾਰਟਮੈਂਟ ਅਤੇ ਫਾਈਨਾਂਸ ਦੇ ਰਿਲੇਟਡ ਮੈਂ ਵੀਡੀਓ ਲਿਆਉਂਦਾ ਰਹਿੰਦਾ ਹਾਂ, ਜਿਨ੍ਹਾਂ ਵਿੱਚ ਮੈਂ ਤੁਹਾਨੂੰ ਇਸ ਬਾਰੇ ਅਪ ਟੂ ਡੇਟ ਰੱਖਦਾ ਹਾਂ ਤੇ ਇਨਫੋਰਮੇਸ਼ਨ ਦੱਸਦਾ ਹਾਂ। ਸੋ ਅੱਜ ਦਾ ਟੌਪਿਕ ਹੈ ਫਾਰਮ ਨੰਬਰ 16। ਸਭ ਤੋਂ ਪਹਿਲਾਂ ਅਸੀਂ ਜਾਣਾਂਗੇ ਵੀ ਫਾਰਮ ਨੰਬਰ 16 ਆਖਰਕਾਰ ਹੈ ਕੀ। ਫਾਰਮ ਨੰਬਰ 16 ਤੁਹਾਡੇ EMPLOYER ਵੱਲੋਂ, ਜਾਂ ਤੁਸੀਂ ਕਿਸੇ ਕੰਪਨੀ ਜਾਂ ਸਰਕਾਰੀ ਕਿਸੇ ਵੀ ਦਫ਼ਤਰ ਵਿੱਚ ਕੰਮ ਕਰਦੇ ਹੋ, ਤਾਂ ਫਾਰਮ ਨੰਬਰ 16 ਤੁਹਾਨੂੰ ਇਸ਼ੂ ਕੀਤਾ ਜਾਂਦਾ ਹੈ ਸਾਲ ਦੇ ਐਂਡ ਦੇ ਵਿੱਚ। ਇਸ ਵਿੱਚ ਤੁਹਾਡੀ ਪ੍ਰੋਪਰ 12 ਮਹੀਨੇ ਦੀ ਤਨਖਾਹ ਦੀ ਸੈਲਰੀ ਡਿਟੇਲ ਹੁੰਦੀ ਹੈ, ਜਿਸ ਵਿੱਚ ਤੁਹਾਡੀਆਂ ਸੇਵਿੰਗਸ ਅਤੇ ਕੱਟਿਆ ਹੋਇਆ TDS include ਹੁੰਦਾ ਹੈ। ਫੈਬਰੀ ਦੇ ਵਿੱਚ ਸਾਰਿਆਂ ਨੂੰ ਕੈਲਕੂਲੇਸ਼ਨ ਸ਼ੀਟ ਮੰਗੀ ਜਾਂਦੀ ਹੈ ਜਾਂ ਉਹਨੂੰ ਕਿਹਾ ਜਾਂਦਾ ਵੀ ਆਪਣਾ TDS ਜੋ ਹੈ ਉਹ ਪੂਰਾ ਕੈਲਕੂਲੇਟ ਕਰੋ ਅਤੇ ਜੋ ਵੀ ਬਣਦਾ ਬਕਾਇਆ ਹੈ ਉਸ ਨੂੰ ਜਮ੍ਹਾਂ ਕਰਾਓ, ਅਤੇ ਸਾਲ ਦੇ ਐਂਡ ਦੇ ਵਿੱਚ ਉਹ ਬਕਾਇਆ ਵੀ ਜਮ੍ਹਾਂ ਕਰਤਾ ਜਾਂਦਾ ਹੈ ਅਤੇ ਸਾਰਾ ਟੈਕਸ ਜੋ ਹੈ ਉਹ ਸਰਕਾਰ ਦੇ ਖਾਤੇ ਵਿੱਚ ਜਮ੍ਹਾਂ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਟ੍ਰੇਸਰ ਦੀ ਵੈਬਸਾਈਟ ਤੋਂ ਫਾਰਮ ਨੰਬਰ 16 ਜਨਰੇਟ ਹੁੰਦਾ ਹੈ, ਜੋ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਤੁਸੀਂ ਕਿਸੇ ਵੀ ਪ੍ਰਕਾਰ ਦੀ ਲਾਇਬਿਲਿਟੀ ਦੇ ਦੇਣਦਾਰ ਨਹੀਂ ਹੋ ਸੈਲਰੀ ਦੇ ਪੱਖੋਂ, ਕਿਉਂਕਿ ਸੈਲਰੀ ਦੇ ਉੱਪਰ ਕੱਟਿਆ ਹੋਇਆ TDS ਹੀ ਤੁਹਾਨੂੰ ਉਸ ਵਿੱਚ ਸ਼ੋ ਹੁੰਦਾ ਹੈ ਅਤੇ ਤੁਸੀਂ ਕਿਸੇ ਵੀ ਪ੍ਰਕਾਰ ਦੀ ਲਾਇਬਿਲਿਟੀ ਦੇਣਦਾਰ ਨਹੀਂ ਹੋ, ਤੁਸੀਂ ਪੂਰਾ ਆਪਣਾ ਟੈਕਸ ਕਟਵਾ ਲਿਆ ਹੈ। ਕਈ EMPLOYEES ਨੂੰ ਇਸ ਤਰ੍ਹਾਂ ਹੁੰਦਾ ਹੈ ਕਿ ਫਾਰਮ ਨੰਬਰ 16 ਜੋ ਹੈ ਆਨਲਾਈਨ ਟ੍ਰੇਸਸ ਵਾਲਾ ਇਸ਼ੂ ਨਹੀਂ ਹੁੰਦਾ, ਕਿਉਂਕਿ ਕਈ ਕੇਸਾਂ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਉਹਨਾਂ ਦਾ ਕਿਸੇ ਵੀ ਪ੍ਰਕਾਰ ਦਾ TDS ਬਣਦਾ ਨਹੀਂ ਹੁੰਦਾ ਹੈ ਜਾਂ ਉਹ ਟੈਕਸ ਦੀ ਰੇਂਜ ਦੇ ਵਿੱਚ ਆਉਂਦੇ ਨਹੀਂ ਹੁੰਦੇ, ਜਿਸ ਕਰਕੇ ਉਹਨਾਂ ਦਾ ਟ੍ਰੇਸਸ ਵਾਲਾ ਫਾਰਮ ਨੰਬਰ 16 ਉਹਨਾਂ ਨੂੰ ਇਸ਼ੂ ਨਹੀਂ ਹੁੰਦਾ, ਪਰ ਹੋ ਸਕਦਾ ਹੈ ਉਹਨੂੰ ਮੈਨੂਅਲ ਫਾਰਮ ਨੰਬਰ 16 ਮਿਲ ਜਾਵੇ। ਜੇਕਰ ਤੁਹਾਨੂੰ ਦੋਵੇਂ ਫਾਰਮ ਨੰਬਰ 16 ਨਹੀਂ ਮਿਲਦੇ, ਨਾ ਹੀ ਮੈਨੂਅਲ ਅਤੇ ਨਾ ਹੀ ਟ੍ਰੇਸਸ ਵਾਲਾ, ਤਾਂ ਤੁਸੀਂ ਬਿਨਾਂ ਫਾਰਮ ਨੰਬਰ 16 ਤੋਂ ਵੀ ਰਿਟਰਨ ਫਾਈਲ ਕਰ ਸਕਦੇ ਹੋ। ਇੱਕ ਚੀਜ਼ ਹੋਰ ਹੁੰਦੀ ਹੈ ਕਿ ਤੁਹਾਡੇ ਕੋਲ ਹੁੰਦਾ ਹੈ ਸੈਲਰੀ ਸਟੇਟਮੈਂਟ, ਯਾਨੀ ਕਿ ਤੁਹਾਡੀ ਜਿਹੜੀ ਸੈਲਰੀ ਸਟੇਟਮੈਂਟ ਹੁੰਦੀ ਹੈ 12 ਮਹੀਨੇ ਦੀ, ਤੁਸੀਂ ਉਸ ਤੋਂ ਵੀ ਚੈੱਕ ਕਰ ਸਕਦੇ ਹੋ ਵੀ ਆਖਰਕਾਰ ਤੁਹਾਡੀ ਸੈਲਰੀ ਤੁਹਾਨੂੰ ਕਿੰਨੀ ਇਸ਼ੂ ਹੋਈ ਹੈ, ਕੋਈ ਏਰੀਅਰ ਤਾਂ ਨਹੀਂ ਆਇਆ ਜਾਂ ਕੋਈ ਪੈਂਡਿੰਗ ਪੇਮੈਂਟ ਤਾਂ ਨਹੀਂ ਆਈ ਅਤੇ ਕੋਈ TDS ਕੱਟਿਆ ਤਾਂ ਨਹੀਂ ਹੈ। ਵੈਸੇ ਜੇ TDS ਕੱਟਿਆ ਹੋਊਗਾ ਤਾਂ ਫਾਰਮ ਨੰਬਰ 16 ਤੁਹਾਨੂੰ ਜ਼ਰੂਰ ਇਸ਼ੂ ਹੋਊਗਾ, ਪਰ ਜੇਕਰ ਨਹੀਂ ਕੱਟਿਆ ਤਾਂ ਤੁਸੀਂ ਸੈਲਰੀ ਸਟੇਟਮੈਂਟ ਵੀ ਚੈੱਕ ਕਰ ਸਕਦੇ ਹੋ। ਪਰ ਜੇਕਰ ਆਪਣੀ ਰਿਟਰਨ ਫਾਈਲ ਕਰ ਸਕਦੇ ਹੋ, ਸੈਲਰੀ ਸਟੇਟਮੈਂਟ ਦੇ ਨਾਲ ਤੁਸੀਂ ਈ ਫਾਈਲਿੰਗ ਦੀ ਵੈਬਸਾਈਟ ਤੇ ਜਾਣਾ ਹੈ। ਜਿੰਨੀ ਤੁਹਾਡੀ ਸੈਲਰੀ ਸਟੇਟਮੈਂਟ ਦੇ ਵਿੱਚ ਸੈਲਰੀ ਹੈ, ਉਨੀ ਹੀ ਤੁਹਾਡੇ 26AS ਦੇ ਵਿੱਚ ਵੀ ਰਿਫਲੈਕਟ ਹੋ ਰਹੀ ਹੋਊਗੀ, ਕਿਉਂਕਿ ਜਦੋਂ ਵੀ ਤੁਹਾਡੀ ਸੈਲਰੀ ਜੋ ਹੈ ਉਹ ਅਪਲੋਡ ਕੀਤੀ ਜਾਂਦੀ ਹੈ ਤਾਂ 26AS ਦੇ ਵਿੱਚ ਹਰੇਕ ਸਾਲ ਦੀ, ਹਰੇਕ ਮੰਥ ਦੀ ਜੋ ਸੈਲਰੀ ਹੈ ਉਹ ਅਪਲੋਡ ਹੁੰਦੀ ਹੈ। ਅਤੇ ਜੇਕਰ ਤੁਹਾਡੇ 26AS form ਦੇ ਵਿੱਚ ਵੀ ਸੈਲਰੀ ਰਿਫਲੈਕਟ ਹੁੰਦੀ ਹੈ ਅਤੇ AIS ਦੇ ਵਿੱਚ ਵੀ ਰਿਫਲੈਕਟ ਹੁੰਦੀ ਹੈ, ਤਾਂ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਤੁਹਾਡੇ ਕੋਲ ਜਿਹੜੀ ਸੈਲਰੀ ਸਟੇਟਮੈਂਟ ਹੈ ਪਲੱਸ ਤੁਹਾਡਾ 26AS ਹੈ ਅਤੇ ਤੁਹਾਡਾ IAS form ਹੈ, ਇਹਨਾਂ ਤਿੰਨਾਂ ਨੂੰ ਆਪਸ ਦੇ ਵਿੱਚ ਮੈਚ ਜ਼ਰੂਰ ਕਰ ਲੈਣਾ ਹੈ ਵੀ ਤੁਹਾਡੀ ਸੈਲਰੀ ਜੋ ਹੈ ਉਹ ਤਿੰਨਾਂ ਦੇ ਵਿੱਚ ਮੈਚ ਕਰੇ ਅਤੇ ਫਿਰ ਹੀ ਤੁਸੀਂ ਉਹ ਰਿਟਰਨ ਨੂੰ ਫਾਈਲ ਕਰੋ। ਜੇਕਰ ਤੁਹਾਡੀ ਕੇਸ ਦੇ ਵਿੱਚ ਮੈਚ ਨਹੀਂ ਕਰਦੀ, ਤੁਹਾਡੀ ਸੈਲਰੀ ਸਟੇਟਮੈਂਟ ਤੇ ਸੈਲਰੀ ਹੋਰ ਹੁੰਦੀ ਹੈ ਤੇ 26S ਦੇ ਵਿੱਚ ਹੋਰ ਹੁੰਦੀ ਹੈ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਮੇਰੇ ਨਾਲ, ਮੈਂ ਤੁਹਾਨੂੰ ਦੱਸਾਂਗਾ ਕਿ ਉਸ ਨੂੰ ਕਿਸ ਤਰ੍ਹਾਂ ਫਾਈਲ ਕਰਨਾ ਹੈ। ਪਰ ਜੇਕਰ ਤੁਹਾਡਾ ਡਿਫਰੈਂਸ ਹੁੰਦਾ ਹੈ ਤਾਂ ਕੋਸ਼ਿਸ਼ ਕਰੋ ਕਿ ਇਹ ਕੰਸਲਟੈਂਟ ਦੇ ਨਾਲ ਹੀ ਮਿਲ ਕੇ ਰਿਟਰਨ ਫਾਈਲ ਕੀਤੀ ਜਾਵੇ। ਪਰ ਜੇਕਰ ਤੁਹਾਡੀ ਮੈਚ ਹੈ ਜਾਂ ਫਿਰ 26S ਦੇ ਵਿੱਚ ਸ਼ੋ ਹੀ ਨਹੀਂ ਹੋ ਰਹੀ ਪਰ ਸੈਲਰੀ ਸਟੇਟਮੈਂਟ ਦੇ ਵਿੱਚ ਹੈਗੀ ਹੈ ਅਤੇ AIS ਦੇ ਵਿੱਚ ਵੀ ਹੈਗੀ ਹੈ, ਤਾਂ ਤੁਸੀਂ ਉਹਨੂੰ ਰਿਟਰਨ ਨੂੰ ਫਾਈਲ ਕਰ ਸਕਦੇ ਹੋ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਆਪਣੀ ਰਿਟਰਨ ਨੂੰ ਆਨਲਾਈਨ ਮੈਚ ਕਰਕੇ ਪ੍ਰੋਪਰ ਤਰੀਕੇ ਨਾਲ ਫਾਈਲ ਕਰ ਸਕਦੇ ਹੋ। ਜੇਕਰ ਤੁਸੀਂ ਇਸ ਪ੍ਰਤੀ ਕਿਸੇ ਵੀ ਪ੍ਰਕਾਰ ਦੀ ਕੰਸਲਟੈਂਸੀ ਚਾਹੁੰਦੇ ਹੋ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਮੈਂ ਤੁਹਾਨੂੰ ਪੂਰੀ ਤਰ੍ਹਾਂ ਇਸ ਦੀ ਇਨਫੋਰਮੇਸ਼ਨ ਦੇ ਸਕਦਾ ਹਾਂ, ਤੁਹਾਡੀ ਰਿਟਰਨ ਵੀ ਫਾਈਲ ਕਰ ਸਕਦਾ ਹਾਂ। ਇਸ ਤਰ੍ਹਾਂ ਦੀਆਂ ਹੋਰ ਇਨਫੋਰਮੇਸ਼ਨ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you.